ਸਤਿ ਸ਼੍ਰੀ ਅਕਾਲ ਜੀ। ਅੱਜ ਬਣਨ ਜਾ ਰਿਹਾ ਜੀ ਬਹੁਤ ਹੀ ਟੇਸਟੀ ਸ਼ਾਹੀ ਪਨੀਰ, ਕਿਉਂਕਿ ਅਸੀਂ ਕਈ ਵਾਰੀ ਰੈਸਟੋਰੈਂਟਾਂ 'ਚ ਜਾਂ ਢਾਬਿਆਂ 'ਚ ਰੋਟੀ ਖਾਂਦੇ ਆ, ਉਹ ਪਨੀਰ ਸਾਨੂੰ ਕਾਫੀ ਹੈਵੀ ਲੱਗਦਾ ਹੈ ਤੇ ਅਸੀਂ ਘਰ ਇਹਨੂੰ ਬੜੇ ਸਿੰਪਲ ਤਰੀਕੇ ਨਾਲ ਆਪਣੇ ਟੇਸਟ ਦੇ ਅਕੋਰਡਿੰਗ ਮਸਾਲੇ ਪਾ ਕੇ ਬਹੁਤ ਹੀ ਵਧੀਆ ਬਣਾ ਸਕਦੇ ਆ। ਤੇ ਇਸ ਕਰਕੇ ਅੱਜ ਆਪਾਂ ਜੀ ਬਹੁਤ ਹੀ ਮਜ਼ੇਦਾਰ ਤੇ ਟੇਸਟੀ ਸ਼ਾਹੀ ਪਨੀਰ ਦੀ recipe ਲੈ ਕੇ ਆਏ ਆ। recipe ਸ਼ੁਰੂ ਕਰਨ ਤੋਂ ਪਹਿਲਾਂ ਬਹੁਤ ਹੀ ਪਿਆਰੇ ਵੀਵਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਸ਼ਾਹੀ ਪਨੀਰ ਬਣਾਉਣ ਵਾਸਤੇ ਜੀ ਆਪਾਂ ਨੂੰ ਚਾਹੀਦਾ ਹੈ ਪਨੀਰ। ਇਹ ਮੇਰੇ ਕੋਲ 350 ਗ੍ਰਾਮ ਪਨੀਰ ਹੈ ਤੇ ਬਾਕੀ ਸਾਰੀ ਮੈਂ ਤਿਆਰੀ ਕਰ ਲਈ ਹੈ। ਜਦੋਂ ਵੀ ਤੁਸੀਂ ਸ਼ਾਹੀ ਪਨੀਰ ਬਣਾਉਣਾ ਹੈ, ਜੇ ਤੁਸੀਂ 2 ਪਿਆਜ਼ ਲਏ ਨੇ ਤਾਂ ਟਮਾਟਰ ਤੁਸੀਂ 4 ਪਾਣੇ ਨੇ, ਕਿ ਟਮਾਟਰ ਤੁਸੀਂ ਦੁੱਗਣੇ ਪਾਣੇ ਨੇ। ਜੇ ਆਪਾਂ 3 ਪਿਆਜ਼ ਪਾਏ ਨੇ ਤੇ 6 ਤੁਸੀਂ ਟਮਾਟਰ ਪਾਣੇ ਨੇ। ਟਮਾਟਰ ਕਾਫੀ ਰਸੀਲੇ ਹੋਣੇ ਚਾਹੀਦੇ ਨੇ, ਲਾਲ ਟਮਾਟਰ ਹੋਣੇ ਚਾਹੀਦੇ ਨੇ, ਜਿਹਦੇ ਨਾਲ ਕਿ ਸਬਜ਼ੀ ਆਪਣੀ ਬਹੁਤ ਹੀ ਟੇਸਟੀ ਬਣਦੀ ਹੈ। ਇਹ 10-12 ਕਾਜੂ, ਇਹਨਾਂ ਨੂੰ ਮੈਂ ਭਿਉਂਤਾ ਤੇ ਇਹਦੀ ਆਪਾਂ ਬਰੀਕ ਪੇਸਟ ਬਣਾਵਾਂਗੇ। ਇੱਧਰ ਮੈਂ ਲਸਣ ਅਦਰਕ ਦੀ ਪੇਸਟ ਤਿਆਰ ਕੀਤੀ ਹੈ ਤੇ ਇੱਕ ਵੱਡਾ ਚਮਚਾ ਮੈਂ ਦਹੀਂ ਦਾ ਲਿਆ ਹੈ। ਚਲੋ ਜੀ ਫਿਰ ਸ਼ੁਰੂ ਕਰਦੇ ਜੀ ਆਪਾਂ ਪਨੀਰ ਬਣਾਉਣਾ। ਗੈਸ ਔਨ ਕਰਕੇ ਮੈਂ ਕੜਾਹੀ ਰੱਖਤੀ ਹੈ ਤੇ ਇੱਕ ਚਮਚਾ ਮੈਂ ਦੇਸੀ ਘਿਓ ਪਾ ਲਿਆ ਹੈ। ਜੇ ਜ਼ਰੂਰਤ ਪਈ ਤੇ ਮੈਂ ਇੱਕ ਚਮਚਾ ਹੋਰ ਐਡ ਕਰਾਂਗੀ। ਸ਼ਾਹੀ ਪਨੀਰ ਦਾ ਅਸਲੀ ਟੇਸਟ ਦੇਸੀ ਘਿਓ ਦੇ ਵਿੱਚ ਆਉਂਦਾ ਹੈ ਤੇ ਬਹੁਤ ਜ਼ਿਆਦਾ ਹੀ ਇਹ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਘਿਓ ਆਪਣਾ ਗਰਮ ਹੋ ਗਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਸਾਬਤ ਮਸਾਲੇ ਪਾਵਾਂਗੇ। ਇੱਕ ਮੈਂ ਤੇਜ ਪੱਤਾ ਲਿਆ ਹੈ, 3 ਲੌਂਗ, ਇੱਕ ਮੋਟੀ ਇਲਾਇਚੀ ਤੇ 2 ਛੋਟੀਆਂ ਇਲਾਇਚੀਆਂ। ਤੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਦਾਲਚੀਨੀ ਵੀ ਐਡ ਕਰ ਸਕਦੇ ਹੋ, ਚੱਕਰੀ ਫੁੱਲ ਵੀ ਐਡ ਕਰ ਸਕਦੇ ਹੋ। ਜਿਹੜੀ ਚੀਜ਼ ਦਾ ਤੁਹਾਨੂੰ ਫਲੇਵਰ ਵਧੀਆ ਲੱਗਦਾ ਤੁਸੀਂ ਉਹ ਵਾਲੇ ਸਾਬਤ ਮਸਾਲੇ ਪਾ ਸਕਦੇ ਹੋ। ਬਸ ਮੈਂ ਇਹੀ ਪਾਵਾਂਗੀ। ਇਸ ਦੇ ਨਾਲ ਹੀ ਇੱਕ ਅੱਧਾ ਚਮਚਾ ਜੀਰਾ ਪਾ ਦਾਂਗੇ। ਇਹਨਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ, ਫਿਰ ਆਪਾਂ ਜੀ ਪਿਆਜ਼ ਐਡ ਕਰਾਂਗੇ। ਮਸਾਲੇ ਆਪਣੇ ਭੁੱਜ ਕੇ ਤਿਆਰ ਨੇ, ਇਹਨਾਂ ਦਾ ਫਲੇਵਰ ਆਪਣੇ ਘਿਓ ਵਿੱਚ ਬਿਲਕੁਲ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਵਾਲੇ ਪਿਆਜ਼, ਇਹਨਾਂ ਨੂੰ ਮੈਂ ਬਰੀਕ ਗ੍ਰਾਈਂਡ ਕਰ ਲਿਆ ਸੀ, ਇਹ ਪਾਵਾਂਗੇ। ਮੈਨੂੰ ਤੇ ਜਿਹੜਾ ਸ਼ਾਹੀ ਪਨੀਰ ਮੈਂ ਘਰ ਤਿਆਰ ਕਰਦੀ ਹਾਂ ਉਹੀ ਟੇਸਟੀ ਲੱਗਦਾ ਹੈ, ਕਿਉਂਕਿ ਜਿਵੇਂ ਆਪਾਂ ਬਾਹਰ ਜਾਂ ਵਿਆਹ ਸ਼ਾਦੀ 'ਚ ਖਾਂਦੇ ਉਹ ਕਾਫੀ ਹੈਵੀ ਹੋ ਜਾਂਦਾ ਹੈ। ਇਹਨੂੰ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਬੜਾ ਹੀ ਸਿੰਪਲ ਜਿਹਾ ਬਣਾ ਸਕਦੇ ਹਾਂ ਤੇ ਜਿਹੜਾ ਬਹੁਤ ਹੀ ਟੇਸਟੀ ਹੁੰਦਾ ਹੈ। ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਣਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਇਹ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਇਹਨੂੰ ਵੀ ਹਲਕਾ ਜਿਹਾ ਭੁੰਨਾਂਗੇ। ਸ਼ਾਹੀ ਪਨੀਰ ਨੂੰ ਆਪਾਂ ਦੋ ਤਰੀਕੇ ਨਾਲ ਬਣਾ ਸਕਦੇ ਹਾਂ। ਇੱਕ ਤੇ ਜੀ ਆਪਾਂ ਮੋਟਾ-ਮੋਟਾ ਸਾਰਾ ਸਮਾਨ ਕੱਟ ਕੇ ਉਹਨੂੰ ਹਲਕਾ ਜਿਹਾ ਪਾਣੀ ਵਿੱਚ ਪਹਿਲਾਂ ਘਿਓ 'ਚ 2 ਮਿੰਟ ਭੁੰਨ ਕੇ ਫਿਰ ਪਾਣੀ 'ਚ ਚੰਗੀ ਤਰ੍ਹਾਂ ਉਬਾਲ ਕੇ ਉਹਦੀ ਗਰੇਵੀ ਬਣਾ ਕੇ ਉਹ ਵੀ ਪਨੀਰ ਤਿਆਰ ਕਰ ਸਕਦੇ, ਇਸ ਤਰੀਕੇ ਨਾਲ ਵੀ ਤਿਆਰ ਕਰ ਸਕਦੇ ਹਾਂ। ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹਨੂੰ ਉਸ ਤਰੀਕੇ ਨਾਲ ਬੜੇ ਆਰਾਮ ਨਾਲ ਬਣਾ ਸਕਦੇ ਹੋ। ਅੱਧੇ ਚਮਚੇ ਤੋਂ ਘੱਟ ਆਪਾਂ ਹਲਦੀ ਪਾ ਦਾਂਗੇ।
ਅੱਧਾ ਚਮਚਾ ਆਪਾਂ ਦੇਗੀ ਮਿਰਚ ਪਾਵਾਂਗੇ। ਇਹਦੇ ਨਾਲ ਹੀ ਆਪਾਂ ਕਾਜੂ ਉਹਨਾਂ ਨੂੰ ਪੀਸ ਕੇ ਦੁੱਧ ਪਾ ਕੇ ਥੋੜੀ ਜਿਹੀ ਉਹਦੀ ਇਸ ਤਰ੍ਹਾਂ ਪੇਸਟ ਬਣਾ ਲਈਏ, ਉਹ ਵੀ ਐਡ ਕਰਾਂਗੇ। ਜਿੰਨੇ ਕੁ ਸਾਨੂੰ ਕਾਜੂ ਭੁੰਨਣ ਦੀ ਲੋੜ ਪੈਣੀ, ਉਸ ਹਿਸਾਬ ਨਾਲ ਇਹਨੂੰ ਸੇਕ ਲੱਗ ਜਾਣਾ ਹੈ। ਨਾਲ ਹੀ ਆਪਣੀ ਹਲਦੀ ਤੇ ਦੇਗੀ ਮਿਰਚ ਵੀ ਭੁੱਜ ਜਾਣੀ ਹੈ। ਇਹ ਪਨੀਰ ਦੀ ਸਬਜ਼ੀ ਇੰਨੀ ਆਸਾਨ, ਇਹਨੂੰ ਕੋਈ ਵੀ ਬਣਾ ਸਕਦਾ ਹੈ, ਜਿਹਨੇ ਫਸਟ ਟਾਈਮ ਬਣਾਉਣੀ ਉਹ ਵੀ ਟਰਾਈ ਕਰ ਸਕਦਾ ਹੈ। ਬਸ ਇਹਨੂੰ ਆਪਾਂ ਥੋੜੀ ਦੇਰ ਭੁੰਨਾਂਗੇ, ਫਿਰ ਇਹਦੇ ਵਿੱਚ ਜੀ ਆਪਾਂ ਟਮਾਟਰ ਦੀ ਪਿਊਰੀ ਐਡ ਕਰਦੇ ਹਾਂ, ਜਿਹੜੀ ਆਪਾਂ ਕੀ ਘਰ ਬਣਾ ਕੇ ਤਿਆਰ ਕੀਤੀ ਹੈ। ਜਦੋਂ ਵੀ ਆਪਾਂ ਸ਼ਾਹੀ ਪਨੀਰ ਬਣਾਉਣਾ ਹੈ, ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਿਹੜੇ ਵੀ ਆਪਾਂ ਸਮਾਨ ਪਾਉਣਾ ਹੈ, ਜੋ ਵੀ ਇਹ 'ਚ ਮਸਾਲੇ ਪਾਣੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨਿਆ ਜਾਵੇ। ਜਿੰਨੀ ਚੰਗੀ ਤਰ੍ਹਾਂ ਆਪਣਾ ਮਸਾਲਾ ਭੁੱਜ ਕੇ ਤਿਆਰ ਹੋਏਗਾ, ਸਬਜ਼ੀ ਵੀ ਉਨੀ ਜ਼ਿਆਦਾ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਹੁਣ ਇਹ ਵਾਲਾ ਦਹੀਂ, ਇਹਦੇ ਵਿੱਚ ਆਪਾਂ ਇੱਕ ਚਮਚਾ ਧਨੀਆ ਪਾਊਡਰ ਇਹਨੂੰ ਪਾ ਦਾਂਗੇ ਤੇ ਮਿਕਸ ਕਰਕੇ ਸਾਈਡ ਤੇ ਰੱਖ ਦਾਂਗੇ। ਇਸ ਤਰ੍ਹਾਂ ਇਹਦੇ ਵਿੱਚ ਧਨੀਆ ਪਾਊਡਰ ਮਿਕਸ ਕਰਕੇ ਪਾਉਣ ਨਾਲ ਜਦੋਂ ਆਪਾਂ ਸਬਜ਼ੀ 'ਚ ਦਹੀਂ ਪਾਉਣਾ ਹੈ ਤੇ ਦਹੀਂ ਫਟੇਗਾ ਨਹੀਂ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਆਏਗਾ। ਆਹ ਦੇਖੋ ਜੀ, ਆਪਣੇ ਮਸਾਲੇ ਭੁੱਜ ਕੇ ਤਿਆਰ ਨੇ, ਮਸਾਲਿਆਂ ਨੇ ਘਿਓ ਛੱਡਤਾ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਮੈਂ ਟਮਾਟਰ ਦੀ ਪਿਊਰੀ ਬਣਾਉਂਦੇ ਸਮੇਂ ਇਹਦੇ ਵਿੱਚ ਦੋ ਮਿਰਚਾਂ ਆਪਣੇ ਟੇਸਟ ਦੇ ਅਕੋਰਡਿੰਗ ਨਾਲ ਹੀ ਪੀਸ ਲਈਆਂ ਸੀ, ਤੇ ਤੁਹਾਨੂੰ ਜਿੰਨਾ ਵੀ ਮਿਰਚ ਪਸੰਦ ਹੋਵੇ ਤੁਸੀਂ ਉਸ ਹਿਸਾਬ ਨਾਲ ਇਹਦੇ 'ਚ ਪਾ ਸਕਦੇ ਹੋ। ਇਹਨਾਂ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ। ਨਮਕ ਵੀ ਆਪਣੇ ਸਵਾਦ ਅਨੁਸਾਰ ਜਿੰਨਾ ਕੁ ਤੁਸੀਂ ਖਾਣਾ ਉਸ ਹਿਸਾਬ ਨਾਲ ਪਾ ਸਕਦੇ ਹੋ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਟਮਾਟਰ ਨੂੰ ਭੁੰਨਾਂਗੇ, ਜਿੰਨਾ ਚਿਰ ਟਮਾਟਰ ਤੇਲ ਨਹੀਂ ਛੱਡਦਾ ਉਨਾ ਚਿਰ ਇਹਨੂੰ ਆਪਾਂ ਭੁੰਨ ਲਵਾਂਗੇ। ਜਿੰਨੀ ਦੇਰ ਆਪਣਾ ਮਸਾਲਾ ਤਿਆਰ ਹੋ ਰਿਹਾ ਹੈ, ਉਨੀ ਦੇਰ ਆਪਾਂ ਪਨੀਰ ਕੱਟ ਕੇ ਤਿਆਰ ਕਰਦੇ ਹਾਂ। ਜਦੋਂ ਵੀ ਤੁਸੀਂ ਪਨੀਰ ਦੀ ਸਬਜ਼ੀ ਬਣਾਉਣੀ ਹੈ, ਜੇਕਰ ਤੁਸੀਂ ਪਨੀਰ ਨੂੰ ਫਰਿੱਜ 'ਚ ਰੱਖਿਆ ਤੇ ਸਬਜ਼ੀ ਬਣਾਉਣ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਪਹਿਲਾਂ ਤੁਸੀਂ ਇਹਨੂੰ ਬਾਹਰ ਕੱਢ ਕੇ ਰੱਖੋ, ਇਹ ਸੌਫਟ ਹੋ ਜਾਏਗਾ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਪਨੀਰ ਤੁਸੀਂ ਤਾਜ਼ਾ ਹੀ ਇਸਤੇਮਾਲ ਕਰਨਾ ਹੈ ਜਦੋਂ ਵੀ ਤੁਸੀਂ ਸ਼ਾਹੀ ਪਨੀਰ ਬਣਾਉਣਾ ਹੈ। ਹੁਣ ਆਪਾਂ ਇਹਨੂੰ ਜੀ ਕੱਟ ਕੇ ਤਿਆਰ ਕਰਦੇ ਹਾਂ। ਇਹਨੂੰ ਤੁਸੀਂ ਕਿਸੇ ਵੀ ਆਕਾਰ 'ਚ ਕੱਟ ਲਓ, ਜਿੱਦਾਂ ਵੀ ਤੁਹਾਡਾ ਮਨ ਕਰਦਾ ਉਸ ਹਿਸਾਬ ਨਾਲ ਇਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ। ਪਨੀਰ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ। ਚਲੋ ਜੀ, ਹੁਣ ਚੈੱਕ ਕਰਦੇ ਹਾਂ। ਦੇਖੋ ਜੀ, ਮਸਾਲੇ ਨੇ ਘਿਓ ਛੱਡਤਾ ਹੈ, ਮਸਾਲਾ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਜੀ ਇਹ ਵਾਲਾ ਦਹੀਂ। ਜਦੋਂ ਵੀ ਤੁਸੀਂ ਦਹੀਂ ਪਾਣਾ ਹੈ ਤੇ ਸਬਜ਼ੀ ਨੂੰ ਤੁਸੀਂ ਹਿਲਾਉਣਾ ਹੈ, ਜੇ ਨਾ ਹਿਲਾਓਗੇ ਤੇ ਦਹੀਂ ਫਟ ਜਾਏਗਾ। ਚੰਗੀ ਤਰ੍ਹਾਂ ਘੁਮਾਉਣਾ ਹੈ, ਜਿੰਨਾ ਚਿਰ ਦਹੀਂ 'ਚ ਇੱਕ ਉਬਾਲ ਨਹੀਂ ਆਉਂਦਾ ਉਨੀ ਦੇਰ ਤੱਕ ਇਹਨੂੰ ਘੁਮਾਉਂਦੇ ਰਹਿਣਾ ਹੈ ਸਬਜ਼ੀ ਨੂੰ। ਜਦੋਂ ਇਹ 'ਚ ਥੋੜਾ ਜਿਹਾ ਉਬਾਲ ਆ ਜਾਏਗਾ, ਫਿਰ ਤੁਸੀਂ ਇਹਨੂੰ ਆਪਣੇ ਆਪ ਮੀਡੀਅਮ ਫਲੇਮ ਤੇ ਪੱਕਣ ਦੇਣਾ ਹੈ।
ਆਹ ਦੇਖੋ ਜੀ, ਦਹੀਂ 'ਚੋਂ ਉਬਾਲ ਆ ਗਿਆ ਹੈ। ਬਸ ਦਹੀਂ ਆਪਣਾ ਪੱਕ ਗਿਆ। ਹੁਣ ਸਬਜ਼ੀ ਨੂੰ ਆਪਾਂ ਮੀਡੀਅਮ ਫਲੇਮ ਤੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਹ ਦੇਖੋ, ਜਿਵੇਂ ਸ਼ਾਹੀ ਪਨੀਰ ਬਿਲਕੁਲ ਦਾਣੇਦਾਰ ਸਾਡੀ ਗ੍ਰੇਵੀ ਬਣ ਕੇ ਤਿਆਰ ਹੋਈ ਹੈ, ਜਿਵੇਂ ਕਿ ਸ਼ਾਹੀ ਪਨੀਰ ਦੀ ਗ੍ਰੇਵੀ ਹੁੰਦੀ ਹੈ। ਦਹੀਂ ਨੂੰ ਵੀ ਅਸੀਂ ਉਨੀ ਦੇਰ ਚੰਗੀ ਤਰ੍ਹਾਂ ਪਕਾ ਲਵਾਂਗੇ ਜਿੰਨੀ ਦੇਰ ਇਹ ਘਿਓ ਨਹੀਂ ਛੱਡ ਦਿੰਦਾ। ਆਹ ਦੇਖੋ ਜੀ, ਦਹੀਂ ਨੇ ਵੀ ਘਿਓ ਛੱਡਤਾ ਹੈ। ਹੁਣ ਇਹਦੇ ਵਿੱਚ ਆਪਾਂ ਥੋੜੇ ਮਸਾਲੇ ਐਡ ਕਰਦੇ ਹਾਂ। ਚਮਚੇ ਦਾ ਚੌਥਾ ਹਿੱਸਾ ਲਿਆ ਜੀ ਮੈਂ ਕਾਲੀ ਮਿਰਚ ਤੇ ਇੱਕ ਚਮਚਾ ਆਪਾਂ ਪਾਵਾਂਗੇ ਜੀ ਸ਼ਾਹੀ ਪਨੀਰ ਮਸਾਲਾ। ਇਹ ਮਸਾਲਾ ਤੁਸੀਂ ਕਿਸੇ ਵੀ ਬ੍ਰਾਂਡ ਦਾ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਉਸ ਹਿਸਾਬ ਨਾਲ ਪਾ ਸਕਦੇ ਹੋ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਕਿਉਂਕਿ ਧਨੀਆ ਆਪਾਂ ਦਹੀਂ ਦੇ ਵਿੱਚ ਮਿਕਸ ਕਰਕੇ ਇਹਦੇ 'ਚ ਪਾਤਾ ਸੀ ਪਹਿਲਾਂ ਹੀ। ਨਮਕ ਵੀ ਐਡ ਕਰਤਾ ਹੈ, ਹਲਦੀ ਤੇ ਦੇਗੀ ਮਿਰਚ ਵੀ ਪਾਤੀ ਹੈ। ਹੁਣ ਆਪਾਂ ਮੈਂ ਇੱਕ ਚਮਚਾ ਮਲਾਈ ਲਈ ਸੀ, ਬਸ ਇੱਕ ਹੀ ਲਈ ਸੀ, ਮੈਂ ਜ਼ਿਆਦਾ ਨਹੀਂ ਲਈ। ਉਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮੈਂ ਫੈਂਟ ਲਿਆ ਤੇ ਉਹ ਪਾ ਦਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤੜਕੇ 'ਚ ਤੇ ਫਿਰ ਇਹਦੇ ਵਿੱਚ ਆਪਾਂ ਪਾਣੀ ਦੀ ਜਗ੍ਹਾ ਦੁੱਧ ਐਡ ਕਰਾਂਗੇ। ਦੁੱਧ ਤੁਸੀਂ ਆਪਣੀ ਜਿੰਨੀ ਕੁ ਤੁਹਾਨੂੰ ਗ੍ਰੇਵੀ ਚਾਹੀਦੀ ਉਸ ਹਿਸਾਬ ਨਾਲ ਐਡ ਕਰ ਸਕਦੇ ਹੋ। ਜੇ ਤੁਸੀਂ ਇਹਦੀ ਗ੍ਰੇਵੀ ਗਾੜ੍ਹੀ ਰੱਖਣੀ ਹੈ ਤਾਂ ਥੋੜਾ ਘੱਟ ਦੁੱਧ ਪਾਓ, ਜੇ ਥੋੜੀ ਪਤਲੀ ਰੱਖਣੀ ਹੈ ਤਾਂ ਤੁਸੀਂ ਥੋੜਾ ਦੁੱਧ ਵੱਧ ਪਾ ਸਕਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿੰਨਾ ਕੁ ਇਹਦੇ ਵਿੱਚ ਦੁੱਧ ਪਾਵਾਂਗੀ। ਹੁਣ ਆਪਾਂ ਜੀ ਚੈੱਕ ਕਰਦੇ ਹਾਂ ਆਪਣੀ ਗ੍ਰੇਵੀ। ਆਹ ਦੇਖੋ ਜੀ, ਬਿਲਕੁਲ ਤਿਆਰ ਹੈ, ਪਰਫੈਕਟ, ਜਿੱਦਾਂ ਦੀ ਆਪਾਂ ਨੂੰ ਚਾਹੀਦੀ ਹੈ ਗ੍ਰੇਵੀ। ਆਹ ਦੇਖੋ, ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਹੈ ਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਹੁਣ ਇੱਥੇ ਆਪਾਂ ਇਹਦੀ ਜਗ੍ਹਾ, ਜਿਵੇਂ ਤੁਸੀਂ ਪਾਣੀ ਨਹੀਂ ਐਡ ਕਰਨਾ, ਪਾਣੀ ਦੀ ਜਗ੍ਹਾ ਤੁਸੀਂ ਦੁੱਧ ਪਾਣਾ ਹੈ, ਕਿਉਂਕਿ ਆਪਾਂ ਸ਼ਾਹੀ ਪਨੀਰ ਬਣਾ ਰਹੇ ਹਾਂ ਤੇ ਇਹਦੇ ਵਿੱਚ ਆਪਾਂ ਦੁੱਧ ਹੀ ਪਾਵਾਂਗੇ, ਪਾਣੀ ਨਹੀਂ ਐਡ ਕਰਨਾ। ਮੈਂ ਫਿਲਹਾਲ ਅੱਧਾ ਗਲਾਸ ਲਿਆ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੇਖਦੇ ਹਾਂ, ਜੇ ਮੈਨੂੰ ਥੋੜਾ ਘੱਟ ਵੱਧ ਲੱਗੇਗਾ ਥੋੜਾ ਜਿਹਾ ਆਪਾਂ ਦੁੱਧ ਹੋਰ ਐਡ ਕਰਾਂਗੇ। ਥੋੜੀ ਦੇਰ ਇਹਨੂੰ ਪਕਾਉਣਾ ਹੈ। ਪਕਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਪਨੀਰ ਐਡ ਕਰਾਂਗੇ, ਕਿਉਂਕਿ ਪਨੀਰ ਆਪਾਂ ਬਿਲਕੁਲ ਸੌਫਟ ਹੈ ਤੇ ਇਸ ਕਰਕੇ ਉਹਨੂੰ ਲਾਸਟ ਵਿੱਚ ਹੀ ਪਾਉਣਾ ਹੈ, ਕਿਉਂਕਿ ਪਨੀਰ ਟੁੱਟ ਨਾ ਜਾਏ। ਆ ਦੇਖੋ, ਲੱਗਦਾ ਹੈ ਨਾ ਜਿਵੇਂ ਆਪਾਂ ਬਾਹਰ ਰੈਸਟੋਰੈਂਟ ਤੋਂ ਜਾਂ ਢਾਬੇ ਤੋਂ ਪਨੀਰ ਮੰਗਾਉਂਦੇ, ਆਰਡਰ ਕਰਦੇ ਹਾਂ, ਉਸ ਤਰ੍ਹਾਂ ਦਾ ਹੀ ਕਲਰ ਆਇਆ ਹੈ ਸਬਜ਼ੀ ਦਾ ਤੇ ਟੇਸਟ ਵੀ ਉਸ ਤੋਂ ਜ਼ਿਆਦਾ ਵਧੀਆ ਹੋਏਗਾ।
ਮੈਂ ਟੋਟਲ ਇਹ ਵਾਲਾ ਇੱਕ ਗਲਾਸ ਦੁੱਧ ਦਾ ਸਬਜ਼ੀ 'ਚ ਪਾਇਆ ਹੈ। ਹੁਣ ਇਹਨੂੰ ਆਪਾਂ ਥੋੜੀ ਦੇਰ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਜਦੋਂ ਥੋੜਾ ਇਹਦੇ ਵਿੱਚ ਉਬਾਲ ਆ ਜਾਏਗਾ, ਫਿਰ ਇਹਦੇ ਵਿੱਚ ਆਪਾਂ ਜੀ ਪਨੀਰ ਐਡ ਕਰਾਂਗੇ। 5-10 ਮਿੰਟ ਹੋ ਗਏ ਨੇ ਆਪਣੀ ਸਬਜ਼ੀ ਪੱਕਦਿਆਂ ਨੂੰ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਚੈੱਕ। ਓਹ, ਖੁਸ਼ਬੂ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਤੇ ਕਲਰ ਵੀ ਦੇਖੋ ਕਿੰਨਾ ਸੋਹਣਾ ਆਇਆ ਹੈ। ਆਹ ਦੇਖੋ ਕਿੰਨੀ ਸੋਹਣੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਕਿਉਂਕਿ ਸ਼ਾਹੀ ਪਨੀਰ ਵਿੱਚ ਥੋੜੀ ਜਿਹੀ ਮਿਠਾਸ ਹੁੰਦੀ ਹੈ, ਇਹਦੇ ਵਾਸਤੇ ਮੈਂ ਅੱਧੇ ਚਮਚੇ ਤੋਂ ਵੀ ਘੱਟ ਚੀਨੀ ਐਡ ਕੀਤੀ ਹੈ। ਇਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਹੀ ਵਧੀਆ ਆਉਂਦਾ ਹੈ। ਹੁਣ ਇੱਥੇ ਆਪਾਂ ਇਹਦੇ ਵਿੱਚ ਪਨੀਰ ਐਡ ਕਰਾਂਗੇ। ਹੁਣ ਕਰਦੇ ਹਾਂ ਜੀ ਆਪਾਂ ਪਨੀਰ ਐਡ। ਪਨੀਰ ਐਡ ਕਰਕੇ ਤੁਸੀਂ ਬੜੇ ਆਰਾਮ ਨਾਲ ਇਹਨੂੰ ਹਿਲਾਉਣਾ ਹੈ, ਕਿਉਂਕਿ ਪਨੀਰ ਬਹੁਤ ਜ਼ਿਆਦਾ ਸੌਫਟ ਹੈ, ਪਨੀਰ ਟੁੱਟ ਨਾ ਜਾਵੇ। ਇਸ ਦੇ ਨਾਲ ਹੀ ਸੁੱਕੀ ਮੇਥੀ, ਉਹਨੂੰ ਆਪਾਂ ਇਸ ਤਰ੍ਹਾਂ ਪੀਸ ਕੇ ਉਹਦਾ ਪਾਊਡਰ ਤਿਆਰ ਕਰ ਲਿਆ ਹੈ, ਉਹ ਐਡ ਕਰਾਂਗੇ। ਲਓ ਜੀ, ਬਿਲਕੁਲ ਆਪਣਾ ਢਾਬਾ ਸਟਾਈਲ ਕਹਿ ਲਓ, ਰੈਸਟੋਰੈਂਟ ਸਟਾਈਲ ਕਹਿ ਲਓ, ਪਨੀਰ ਬਣ ਕੇ ਬਿਲਕੁਲ ਤਿਆਰ ਹੈ। 5 ਮਿੰਟ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ ਤੇ ਫਿਰ ਆਪਾਂ ਇਹਨੂੰ ਕਰਾਂਗੇ ਜੀ ਸਰਵ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ ਸਬਜ਼ੀ ਦਾ ਤੇ ਖੁਸ਼ਬੂ ਵੀ ਬਹੁਤ ਜ਼ਿਆਦਾ ਹੀ ਸੋਹਣੀ ਹੈ। ਇਹਨੂੰ ਇਸ ਤਰ੍ਹਾਂ ਮਿਲਾ ਲਾਂਗੇ ਹੌਲੀ ਹੌਲੀ, ਬੜੇ ਆਰਾਮ ਨਾਲ ਇਹਨੂੰ ਤੁਸੀਂ ਪਕਾਉਣਾ ਹੈ। ਆਹ ਦੇਖੋ, ਲੱਗਦਾ ਹੈ ਨਾ ਜਿਵੇਂ ਆਪਾਂ ਇਹਨੂੰ ਬਾਹਰੋਂ ਆਰਡਰ ਕੀਤਾ ਹੈ ਕਿ ਘਰ ਨਹੀਂ ਤਿਆਰ ਕੀਤਾ, ਇੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹੁਣ ਇਹਨੂੰ ਆਪਾਂ ਢੱਕ ਕੇ ਪਕਾਉਂਦੇ ਆ 5-7 ਮਿੰਟ ਬਿਲਕੁਲ ਮੀਡੀਅਮ ਫਲੇਮ ਤੇ। 10 ਮਿੰਟ ਹੋ ਗਏ ਨੇ, ਆਪਾਂ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਰੱਖਿਆ ਸੀ। ਆਹ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਆਹ ਦੇਖੋ ਕਿੰਨੀ ਸੋਹਣੀ ਬਣੀ ਹੈ ਸਬਜ਼ੀ। ਬਸ ਆਪਾਂ ਇਹਨੂੰ ਇੰਨਾ ਕੁ ਰੱਖਾਂਗੇ, ਕਿਉਂਕਿ ਜਦੋਂ ਥੋੜਾ ਜਿਹਾ ਸਬਜ਼ੀ ਨੂੰ ਠੰਡੀ ਹੋਣਾ ਹੈ ਤੇ ਇਹਨੇ ਹੋਰ ਵੀ ਗਾੜੀ ਹੋ ਜਾਣਾ ਹੈ। ਹੁਣ ਇਹ 'ਤੇ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ ਪਾ ਦਾਂਗੇ ਬਸ, ਤੇ ਗੈਸ ਬੰਦ ਕਰਕੇ 2 ਮਿੰਟ ਬਾਅਦ ਇਹਨੂੰ ਕਰਾਂਗੇ ਜੀ ਆਪਾਂ ਸਰਵ। ਲਓ ਜੀ, ਹੁਣ ਕਰਦੇ ਹਾਂ ਜੀ ਆਪਾਂ ਆਪਣਾ ਗਰਮਾ ਗਰਮ ਸ਼ਾਹੀ ਪਨੀਰ ਸਰਵ। ਦੇਖੋ ਜੀ ਕਿੰਨਾ ਸੋਹਣਾ ਹੈ ਪਨੀਰ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਸ਼ਾਹੀ ਪਨੀਰ ਇੰਨਾ ਜ਼ਿਆਦਾ ਟੇਸਟੀ ਬਣਿਆ ਹੈ ਕਿ ਤੁਸੀਂ ਇੱਕ ਦੀ ਬਜਾਏ 3-4 ਫੁਲਕੇ ਖਾਓਗੇ। ਰੰਗ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਹੈ। ਚਲੋ ਜੀ,
ਟੇਸਟ ਕਰ ਲਈ।
ਹੁਣ ਇਹਨੂੰ ਆਪਾਂ ਜਰਾ ਕੁ ਹੋਰ ਸਜਾ ਦਈਏ। ਆਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈ। ਥੋੜੇ ਜਿਹੇ ਪਾਉਨੇ ਆ ਜੀ ਇੱਥੇ ਆਪਾਂ ਰੋਸਟ ਕੀਤੇ ਹੋਏ ਕਾਜੂ, ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਪਾਣੇ ਪਾਓ, ਨਹੀਂ ਪਾਣੇ ਤਾਂ ਨਾ ਪਾਓ। ਥੋੜਾ ਜਿਹਾ ਕੱਟਿਆ ਬਰੀਕ ਧਨੀਆ, ਦੇਖੋ ਜੀ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਸ਼ਾਹੀ ਪਨੀਰ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਰੰਗ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਆਇਆ ਹੈ। ਇਹਨੂੰ ਤੁਸੀਂ ਤੰਦੂਰੀ ਫੁਲਕੇ ਨਾਲ, ਪਰੌਂਠੀਆਂ ਨਾਲ, ਲੱਛੇ ਪਰੌਂਠੇ ਨਾਲ ਜਾਂ ਸਿੰਪਲ ਰੋਟੀ ਨਾਲ, ਪੂੜੀਆਂ ਨਾਲ ਵੀ ਖਾ ਸਕਦੇ ਹੋ। ਜਦੋਂ ਵੀ ਕੋਈ ਗੈਸਟ ਆਵੇ ਤਾਂ ਵੀ ਇਹਨੂੰ ਤੁਸੀਂ ਬਣਾ ਸਕਦੇ ਹੋ, ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਆਪਣਾ ਸ਼ਾਹੀ ਪਨੀਰ ਕਿਵੇਂ ਦਾ ਬਣਿਆ। ਇਹਦਾ ਕਰਦੇ ਹਾਂ ਜੀ ਆਪਾਂ ਟੇਸਟ, ਫਿਰ ਤੁਹਾਨੂੰ ਦੱਸਦੇ ਹਾਂ ਜੀ। ਹਾਂ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਖਾ ਕੇ ਬਹੁਤ ਜ਼ਿਆਦਾ ਮਜ਼ਾ ਆ ਗਿਆ, ਮਨ ਖੁਸ਼ ਹੋ ਗਿਆ। ਬੜੀ ਸਿੰਪਲ recipe ਹੈ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਜੀ ਕਿਸੇ ਨਵੀਂ video ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। video ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।